ਪੰਜ ਐਮਪੀ ਸਾਡੇ, ਪੰਜ ਮੰਤਰੀ ਸਾਹਿਬਾਨਾਂ ਨੂੰ ਟਿਕਟ ਦਿੱਤੀ ਹੈ, ਜਿਨ੍ਹਾਂ ਨੇ ਪੂਰੀ ਮਿਹਨਤ ਕੀਤੀ ਹੈ। ਸਾਡੇ ਅਸੀਂ ਤੇ ਸਾਰੇ ਹੀ ਮੰਤਰੀ, ਅਸੀਂ, ਮੈਂ ਐਮ ਐਲ ਏ, ਅਸੀਂ ਤੇ ਪਾਰਟੀ ਦੇ ਸਿਪਾਹੀ ਹਾਂ ਕਿ ਲੋਕਾਂ ਉਹਨਾਂ ਦਾ।
ਨਹੀਂ, ਪੰਜਾਬ 'ਚ ਉਹ ਕਹਿ ਰਹੇ ਨੇ ਕਰਜ਼ੇ ਦਾ ਬੋਝ ਨਹੀਂ ਵਧੂਗਾ, ਕਿਉਂਕਿ ਜੇ ਮੰਨ ਲਓ ਜਿੱਤ ਗਏ, ਫਿਰ ਉਹ ਵਿਧਾਨ ਸਭਾ ਖਾਲੀ ਹੋ ਗਈ, ਫਿਰ ਤੁਸੀਂ ਬਾਈ ਇਲੈਕਸ਼ਨ ਕਰਾਓਗੇ, ਉਹ ਸਾਰਾ ਬੋਝ ਤਾਂ ਜਨਤਾ ਤੇ ਪੈ ਰਿਹਾ ਨਾ।
ਨਹੀਂ ਨਹੀਂ, ਇੱਦਾਂ ਦਾ ਕੋਈ ਬੋਝ ਨਹੀਂ ਪੈਣਾ ਜੀ ਇਲੈਕਸ਼ਨਾਂ ਦਾ।
ਕਿਉਂ ਨਹੀਂ? ਇਲੈਕਸ਼ਨ ਬਾਈ ਇਲੈਕਸ਼ਨ ਸੀਟ ਖਾਲੀ ਹੋ ਜਾਣੀ, ਇਲੈਕਸ਼ਨ ਤਾਂ ਦੁਬਾਰਾ ਉੱਥੇ ਹੋਣਗੇ ਹੀ ਹੋਣਗੇ, ਫਿਰ ਉਹੀ ਖਰਚਾ। ਅਗਰ ਮੰਨ ਲਓ ਪੰਜ ਦੇ ਪੰਜ ਜਿੱਤਦੇ ਨੇ, ਤੁਸੀਂ ਪੰਜ ਕਹਿ ਰਹੇ ਹੋ, ਪੰਜ ਚ ਬਾਈ ਇਲੈਕਸ਼ਨ ਹੋਣਗੇ, ਫਿਰ ਉਹ ਖਰਚਾ ਸਰਕਾਰ ਤੇ ਪਊਗਾ। ਸਰਕਾਰ ਸਾਨੂੰ ਮਤਲਬ ਲੋਕਾਂ, ਇਹ ਮੈਂ ਨਹੀਂ ਕਹਿ ਰਿਹਾ, ਇਹ ਵਿਰੋਧੀ ਕਹਿ ਰਹੇ ਨੇ ਕਿ ਬਿਲਕੁਲ ਉਹ ਕੈਂਡੀਡੇਟ ਖੜਾ ਕਰਨ ਜਿਹੜੇ ਹੋਣ ਨਾ ਉਹ।
ਵਿਰੋਧੀਆਂ ਦੇ ਕੋਲ ਹੁਣ ਤਾਂ ਨਾ ਵੋਟ ਹੈ, ਨਾ ਲੋਕ ਹੈ, ਨਾ ਲੋਕਾਂ ਦਾ ਪਿਆਰ ਹੈ। ਹੁਣ ਉਹ ਕੀ ਕਰਨ, ਕੀ ਕਰਨ ਵਿਚਾਰੇ? ਉਹਨਾਂ ਨੂੰ ਪਰੇਸ਼ਾਨੀ ਹੋਈ ਹੋਈ ਹੈ ਵੀ ਇਹਨਾਂ ਨੇ ਪੰਜ ਮੰਤਰੀ ਉਤਾਰਤੇ, ਪੰਜ ਦੇ ਪੰਜ ਉਹ ਜਿੱਤ ਰਹੇ ਆ, ਜਿਹੜੇ ਦੂਜੇ ਅੱਠ ਉਤਾਰਨੇ ਉਹ ਵੀ ਜਿੱਤ ਰਹੇ ਆ। ਤੇਰਾਂ ਤੇਰਾਂ ਜ਼ੀਰੋ ਦਾ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਬੱਤੀ ਦੰਦ ਹੈ, ਉਹ ਕਹਿੰਦੇ ਨੇ ਮੇਰੇ ਬੱਤੀ ਦੰਦ ਜੋ ਬੋਲਦਾ, ਉਹਨਾਂ ਨੇ ਇਸ ਵਾਰ ਤੇਰਾਂ ਜ਼ੀਰੋ ਕਹਿ ਦਿੱਤਾ ਤੇ ਤੇਰਾਂ ਜ਼ੀਰੋ ਹੋਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਨਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਦੋਸਤੋ, ਹਲਚਲ ਸ਼ੁਰੂ ਹੋ ਗਈ, ਚੋਣ ਜਾਬਤਾ ਲੱਗ ਚੁੱਕਾ ਹੈ ਤੇ ਇਲੈਕਸ਼ਨ ਦੀ ਤਿਆਰੀਆਂ ਹੋ ਰਹੀਆਂ ਨੇ। ਬਿਲਕੁਲ ਉਸੇ ਲੜੀ ਦੇ ਤਹਿਤ ਅਸੀਂ ਅੱਜ ਜਿਸ ਸ਼ਖਸ ਨਾਲ ਤੁਹਾਨੂੰ ਮਿਲਾ ਰਹੇ ਹਾਂ, ਉਹ ਹਲਕਾ ਸਾਹਨੇਵਾਲ ਤੋਂ ਬਤੌਰ ਆਮ ਆਦਮੀ ਪਾਰਟੀ ਤੋਂ ਐਮਐਲਏ ਨੇ Hardeep Singh Mundian ਜੀ, ਜੋ ਸਾਡੇ ਨਾਲ ਜੁੜ ਚੁੱਕੇ ਨੇ। ਗੱਲ ਕਰਾਂਗੇ ਕਿ ਅੱਗੇ ਜਿਹੜਾ ਲੋਕ ਸਭਾ ਇਲੈਕਸ਼ਨ ਹੈ ਉਹਦੀ ਕਿਵੇਂ ਦੀ ਤਿਆਰੀਆਂ ਚੱਲ ਰਹੀਆਂ ਨੇ। ਸਰ, ਬਹੁਤ ਬਹੁਤ ਮੁਬਾਰਕ ਹੋਵੇ।
ਬਹੁਤ ਬਹੁਤ ਧੰਨਵਾਦ ਸਰ, Ludhiana Live ਦੇਖਣ ਵਾਲੇ ਦਰਸ਼ਕਾਂ ਦਾ ਵੀ ਬਹੁਤ ਧੰਨਵਾਦ, ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਇਲੈਕਸ਼ਨ ਦੀ ਤਿਆਰੀਆਂ ਹੈ ਲੋਕ ਸਭਾ ਦੀ?
ਬਹੁਤ ਦੇਖੋ ਤਿਆਰੀਆਂ ਤੇ ਪਰਮਾਤਮਾ ਦੀ ਕਿਰਪਾ ਨਾਲ ਦੇਖੋ ਲੋਕਾਂ ਨੇ ਇੰਨਾ ਪਿਆਰ ਦੋ ਹਜ਼ਾਰ ਬਾਈ 'ਚ ਦਿੱਤਾ, ਬਾਨਵੇਂ ਸੀਟਾਂ ਪੰਜਾਬ 'ਚ ਦਿੱਤੀਆਂ। ਜਿਹੜਾ ਲੋਕ ਸਭਾ ਦੀ ਇਲੈਕਸ਼ਨ ਹੈ, ਇਹ ਲੋਕਾਂ ਦੀ ਆਪਣੀ ਇਲੈਕਸ਼ਨ ਹੈ। ਲੋਕ ਇੰਨਾ ਚਾਅ, ਜਿਹੜੇ ਪਿੰਡ ਮੀਟਿੰਗਾਂ 'ਤੇ ਜਾ ਰਹੇ ਆ, ਲੋਕਾਂ ਨੂੰ ਚਾਅ ਬਹੁਤ ਖੁਸ਼ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੋਂ, ਕਿ ਜੋ ਉਹਨਾਂ ਨੇ ਕਿਹਾ ਸੀ ਉਹ ਕਰਕੇ ਦਿਖਾਇਆ। ਜਿਵੇਂ ਦਿੱਲੀ ਦੇ ਵਿੱਚ ਮੁਹੱਲਾ ਕਲੀਨਿਕ ਬਣਾਏ, ਦਿੱਲੀ 'ਚ ਸਮਾਰਟ ਸਕੂਲ ਬਣਾਏ, ਦਿੱਲੀ ਦੇ ਵਿੱਚ ਰੁਜ਼ਗਾਰ ਦਿੱਤਾ, ਉਸੇ ਤਰੀਕੇ ਨਾਲ ਹੀ ਪੰਜਾਬ ਦੇ ਵਿੱਚ ਸਾਰੇ ਸ਼ੁਰੂਆਤ ਹੋ ਗਈ। ਪੰਜਾਹ ਹਜ਼ਾਰ, ਚਾਲੀ ਪੰਜਾਹ ਹਜ਼ਾਰ ਨਵਾਂ ਰੁਜ਼ਗਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਨੂੰ, ਨੌਜਵਾਨਾਂ ਨੂੰ ਦਿੱਤਾ। ਮੁਹੱਲਾ ਕਲੀਨਿਕ ਅੱਠ ਸੌ ਉਨੱਤੀ ਮੁਹੱਲਾ ਕਲੀਨਿਕ ਬਣੇ, ਸੋ ਐਮੀਨੈਂਸ ਸਕੂਲ ਬਣ ਰਹੇ ਨੇ, ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਸੋ ਜਿਸ ਪਿੰਡ 'ਚ ਵੀ ਮੀਟਿੰਗਾਂ ਕਰਦੇ ਹਾਂ, ਇੱਥੇ ਪੁੱਛਦੇ ਹਾਂ ਕਿ ਵੀ ਕਿੰਨੇ ਕਿੰਨੇ ਪਰਸੈਂਟ ਲੋਕਾਂ ਦਾ ਬਿਜਲੀ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ, ਹੱਥ ਖੜ੍ਹੇ ਕਰਨ, ਅਤੇ ਤਕਰੀਬਨ ਅੱਸੀ ਨੱਬੇ ਪਰਸੈਂਟ ਲੋਕ ਹੱਥ ਖੜ੍ਹਾ ਕਰਦੇ ਕਿ ਸਾਡਾ ਬਿੱਲ ਜ਼ੀਰੋ ਆ ਰਿਹਾ।
ਸਰ, ਵਿਰੋਧੀ ਕਹਿ ਰਹੇ ਨੇ ਕਿ ਤੁਸੀਂ ਅੱਠ ਸੀਟਾਂ ਅਨਾਊਂਸ ਕਰਦੀਆਂ, ਚਾਰ ਸੀਟਾਂ ਤੁਸੀਂ ਆਪਣੇ ਮੰਤਰੀਆਂ ਨੂੰ ਦਿੱਤੀ, ਤੁਹਾਨੂੰ ਕੈਂਡੀਡੇਟ ਹੀ ਨਹੀਂ ਮਿਲਿਆ ਬਾਹਰਲਾ ਕੋਈ, ਮਤਲਬ ਆਪਣੇ ਚੋਂ ਕੋਈ ਕੈਂਡੀਡੇਟ ਨਹੀਂ ਮਿਲਿਆ, ਤੁਸੀਂ ਐਮਐਲਏ ਨੂੰ ਤੁਸੀਂ ਐਮਪੀ ਦੀ ਸੀਟਾਂ ਦਿੱਤੀਆਂ ਨੇ।
ਪੰਜ ਐਮ ਪੀ ਸਾਡੇ, ਪੰਜ ਮੰਤਰੀ ਸਾਹਿਬਾਨਾਂ ਨੂੰ ਟਿਕਟ ਦਿੱਤੀ ਹੈ, ਜਿਨ੍ਹਾਂ ਨੇ ਪੂਰੀ ਮਿਹਨਤ ਕੀਤੀ ਹੈ। ਸਾਡੇ ਅਸੀਂ ਤੇ ਸਾਰੇ ਹੀ ਮੰਤਰੀ, ਅਸੀਂ, ਮੈਂ ਐਮ ਐਲ ਏ, ਅਸੀਂ ਤੇ ਪਾਰਟੀ ਦੇ ਸਿਪਾਹੀ ਹਾਂ।
ਜਿੱਥੇ ਮਰਜ਼ੀ ਪਾਰਟੀ ਖੜਾ ਦੇ, ਅਸੀਂ ਦਰੀਆਂ ਵਿਛਾਉਣ ਵਾਲੇ ਦਰੀਆਂ ਵਿਛਾਉਣ ਵਾਲੇ ਬੰਦੇ ਹਾਂ, ਆਮ ਘਰਾਂ ਦੇ ਬੰਦੇ ਹਾਂ। ਸਾਡੇ ਤਾਂ ਦਿਮਾਗ 'ਚ ਹੈ ਹੀ ਨਹੀਂ ਅਸੀਂ ਮੰਤਰੀ ਹਾਂ, ਐਮ ਐਲ ਏ, ਸੇਵਾਦਾਰ ਬਣ ਕੇ ਹਲਕੇ ਦੀ ਸੇਵਾ ਕਰਦੇ ਹਾਂ ਸਾਰੇ। ਅਤੇ ਜੋ ਪਾਰਟੀ ਦਾ ਹੁਕਮ ਹੋਏਗਾ, ਦੇਖੋ ਜਿਹਨੂੰ ਲੋਕ ਪਿਆਰ ਕਰਨਗੇ ਜਿਹੜੇ ਹਲਕੇ ਦੇ, ਸਾਡੀ ਪਾਰਟੀ ਹਮੇਸ਼ਾ ਲੋਕਾਂ ਨੂੰ ਪੁੱਛ ਕੇ ਲੋਕਾਂ ਮੈਂ
ਨਹੀਂ, ਪੰਜਾਬ 'ਚ ਉਹ ਕਹਿ ਰਹੇ ਨੇ ਕਰਜ਼ੇ ਦਾ ਬੋਝ ਨਹੀਂ ਵਧੂਗਾ, ਕਿਉਂਕਿ ਜੇ ਮੰਨ ਲਓ ਜਿੱਤ ਗਏ, ਫਿਰ ਉਹ ਵਿਧਾਨ ਸਭਾ ਖਾਲੀ ਹੋ ਗਈ, ਫਿਰ ਤੁਸੀਂ ਬਾਈ ਇਲੈਕਸ਼ਨ ਕਰਾਓਗੇ, ਉਹ ਸਾਰਾ ਬੋਝ ਤਾਂ ਜਨਤਾ ਤੇ ਪੈ ਰਿਹਾ ਨਾ।
ਨਹੀਂ ਨਹੀਂ, ਇੱਦਾਂ ਦਾ ਕੋਈ ਬੋਝ ਨਹੀਂ ਪੈਣਾ ਜੀ ਇਲੈਕਸ਼ਨਾਂ ਦਾ।
ਕਿਉਂ ਨਹੀਂ? ਇਲੈਕਸ਼ਨ ਬਾਈ ਇਲੈਕਸ਼ਨ ਸੀਟ ਖਾਲੀ ਹੋ ਜਾਣੀ, ਇਲੈਕਸ਼ਨ ਤਾਂ ਦੁਬਾਰਾ ਉੱਥੇ ਹੋਣਗੇ ਹੀ ਹੋਣਗੇ। ਫਿਰ ਉਹੀ ਖਰਚਾ, ਅਗਰ ਮੰਨ ਲਓ ਪੰਜ ਦੇ ਪੰਜ ਜਿੱਤਦੇ ਨੇ, ਤੁਸੀਂ ਪੰਜ ਕਹਿ ਰਹੇ ਹੋ, ਪੰਜ 'ਚ ਬਾਈ ਇਲੈਕਸ਼ਨ ਹੋਣਗੇ, ਫਿਰ ਉਹ ਖਰਚਾ ਸਰਕਾਰ ਤੇ ਪਊਗਾ। ਸਰਕਾਰ ਸਾਨੂੰ ਮਤਲਬ ਲੋਕਾਂ, ਇਹ ਮੈਂ ਨਹੀਂ ਕਹਿ ਰਿਹਾ, ਇਹ ਵਿਰੋਧੀ ਕਹਿ ਰਹੇ ਨੇ ਕਿ ਬਿਲਕੁਲ ਉਹ ਕੈਂਡੀਡੇਟ ਖੜਾ ਕਰਨ ਜਿਹੜੇ ਹੋਰ ਨਾ ਹੋ।
ਵਿਰੋਧੀਆਂ ਦੇ ਕੋਲ ਹੁਣ ਤਾਂ ਨਾ ਵੋਟ ਹੈ, ਨਾ ਲੋਕ ਹੈ, ਨਾ ਲੋਕਾਂ ਦਾ ਪਿਆਰ ਹੈ। ਹੁਣ ਉਹ ਕੀ ਕਰਨ, ਕੀ ਕਰਨ ਵਿਚਾਰੇ? ਉਹਨਾਂ ਨੂੰ ਪਰੇਸ਼ਾਨੀ ਹੋਈ ਹੋਈ ਹੈ ਵੀ ਇਹਨਾਂ ਨੇ ਪੰਜ ਮੰਤਰੀ ਉਤਾਰ ਤੇ ਪੰਜ ਦੇ ਪੰਜ ਉਹ ਜਿੱਤ ਰਹੇ ਆ, ਜਿਹੜੇ ਦੂਜੇ ਅੱਠ ਉਤਾਰਨੇ ਉਹ ਵੀ ਜਿੱਤ ਰਹੇ ਆ। ਤੇਰ੍ਹਾਂ ਤੇਰ੍ਹਾਂ ਜ਼ੀਰੋ ਦਾ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਬੱਤੀ ਦੰਦ ਹੈ, ਉਹ ਕਹਿੰਦੇ ਨੇ ਮੇਰੇ ਬੱਤੀ ਦੰਦ ਜੋ ਬੋਲਦਾ, ਉਹਨਾਂ ਨੇ ਇਸ ਵਾਰ ਤੇਰ੍ਹਾਂ ਜ਼ੀਰੋ ਕਹਿ ਦਿੱਤਾ ਅਤੇ ਤੇਰ੍ਹਾਂ ਜ਼ੀਰੋ ਹੋਣਾ, ਉਹਨੂੰ ਟੈਨਸ਼ਨ ਪਈ ਹੋਈ ਹੈ। ਤੁਸੀਂ ਆਪ ਦੇਖੋ, ਕਾਂਗਰਸ ਛੱਡ ਛੱਡ ਕੇ ਲੋਕ ਵਧੀਆ ਇਹਨਾਂ ਦੇ ਐਮ ਐਲ ਏ ਛੱਡ ਕੇ ਆਮ ਆਦਮੀ ਪਾਰਟੀ 'ਚ ਆ ਕੇ ਆਮ ਆਦਮੀ ਪਾਰਟੀ ਦੀ ਸੇਵਾ ਕਰਨ ਨੂੰ ਤਿਆਰ ਹੈ। ਕਿਉਂ ਤਿਆਰ ਹੈ ਜੀ? ਉਹਨਾਂ ਨੂੰ ਪਤਾ ਕਿ ਜੇ ਕੋਈ ਸੇਵਾਦਾਰ ਪਾਰਟੀ ਹੈ, ਆਮ ਆਦਮੀ ਪਾਰਟੀ ਹੈ। ਪੂਰੀ ਇਮਾਨਦਾਰੀ ਨਾਲ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਚੱਲ ਰਹੀ ਹੈ, ਲੋਕਾਂ ਦੇ ਕੰਮ ਹੋ ਰਹੇ ਨੇ। ਪਹਿਲੀਆਂ ਸਰਕਾਰਾਂ ਚਾਰ ਚਾਰ ਸਾਲ ਹਲਕੇ 'ਚ ਲੱਭਦੀਆਂ ਨਹੀਂ ਹੁੰਦੀਆਂ ਸੀ। ਅਸੀਂ ਆਹ ਦੋ ਸਾਲ ਹੋਇਆ ਹਲਕੇ 'ਚ ਰਹੀਦਾ, ਲੋਕਾਂ ਨੂੰ ਮਿਲੀਦਾ, ਲੋਕਾਂ ਦਾ ਪਿਆਰ ਹੈ। ਆਹ ਰਾਹੋਂ ਰੋਡ 'ਤੇ ਬੈਠੇ ਹਾਂ, ਰਾਹੋਂ ਰੋਡ ਜਿਸ ਮਰਜ਼ੀ ਪਿੰਡ 'ਚ ਚੱਲ ਜਾਓ, ਰਾਹੋਂ ਰੋਡ ਦੀ ਬਣਨ ਦੀ ਇੰਨੀ ਖੁਸ਼ੀ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੀ ਰਾਹੋਂ ਰੋਡ ਬਣਵਾ ਤੀ। ਤੁਸੀਂ ਚੰਡੀਗੜ੍ਹ ਰੋਡ 'ਤੇ ਚੱਲ ਜਾਓ, ਗੁਰਦੁਆਰਾ ਦੇਗਸਰ ਸਾਹਿਬ ਦੀ ਲੋਕਾਂ ਨੂੰ ਇੰਨੀ ਖੁਸ਼ੀ ਹੈ ਕਿ ਰੋਡ ਬਣਾ ਤੀ। ਕੱਲ੍ਹ ਤਾਜਪੁਰ ਰੋਡ ਦਾ ਉਦਘਾਟਨ ਕੀਤਾ, ਤਾਜਪੁਰ ਰੋਡ ਵਾਸੀ। ਸਤਾਹਠ ਸੜਕਾਂ ਹਲਕੇ ਦੀਆਂ ਉਹ ਹਲ ਸੜਕਾਂ ਬਣਾਈਆਂ ਜਿਹੜੀਆਂ ਪੰਦਰਾਂ ਪੰਦਰਾਂ ਸਾਲਾਂ ਤੋਂ ਪੁਰਾਣੇ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ। ਅਤੇ ਇਮਾਨਦਾਰ ਪਾਰਟੀ ਹੈ ਅਤੇ ਤਾਂ ਹੀ ਜਾ ਦੂਆ ਦੂ ਕੰਮ ਹੋ ਰਿਹਾ ਔਰ ਵਧੀਆ ਤਰੀਕੇ ਨਾਲ ਹੋ ਰਿਹਾ। ਨਹੀਂ ਤਾਂ ਪਹਿਲਾਂ ਕੀ ਹੁੰਦਾ ਸੀ, ਅੱਜ ਬਜਰੀ ਪਾਤੀ, ਲੁੱਕ ਪਾਤੀ, ਹਫ਼ਤੇ ਬਾਅਦ ਟੁੱਟ ਗਈ। ਹੁਣ ਜਿੰਨੀਆਂ ਵੀ ਸੜਕਾਂ ਬਣਨੀਆਂ ਪੂਰੀ ਮਜ਼ਬੂਤੀ ਨਾਲ ਬਣਨੀਆਂ। ਜਿੰਨੇ
ਨਹੀਂ, ਬੀਜੇਪੀ ਦਾ ਵੀ ਇੱਕ ਹੋਰ ਵਿਰੋਧ ਹੈ। ਬੀਜੇਪੀ ਇਹ ਕਹਿ ਰਹੀ ਹੈ ਕਿ ਪੰਜ ਪ੍ਰਦੇਸ਼ਾਂ 'ਚ ਇਹਨਾਂ ਨੇ ਕਾਂਗਰਸ ਨਾਲ ਗਠਬੰਧਨ ਕਰ ਲਿਆ ਤੇ ਪੰਜਾਬ 'ਚ ਸਿਰਫ ਵਰਕਰਾਂ ਨੂੰ ਖੁਸ਼ ਕਰਨ ਲਈ, ਕਿਉਂਕਿ ਵਿਰੋਧ 'ਚ ਵੋਟ ਪੈ ਜਾਣੇ ਨੇ, ਇਹਨਾਂ ਨੇ ਜਾਣ ਕੇ ਕਾਂਗਰਸ ਨਾਲ ਅਲੱਗ ਹੋ ਗਏ। ਨਹੀਂ ਤਾਂ ਜਦੋਂ ਮਾਨ ਸਾਹਿਬ ਹਰਿਆਣਾ ਗਏ ਤਾਂ ਕਾਂਗਰਸ ਦਾ ਜਿਹੜਾ ਸੰਯੁਕਤ ਕੈਂਡੀਡੇਟ ਹੈ ਤੁਹਾਡਾ, ਉਹਦੇ ਲਈ ਵੋਟ ਮੰਗ ਰਹੇ ਨੇ, ਇੱਥੇ ਤੁਸੀਂ ਕਾਂਗਰਸ ਦਾ ਵਿਰੋਧ ਕਰ ਰਹੇ ਹੋ।
ਦੇਖੋ, ਕਾਂਗਰਸ ਦਾ ਵਿਰੋਧ ਨਹੀਂ ਕਰ ਰਹੇ ਪੰਜਾਬ ਦੇ ਵਿੱਚ ਅਸੀਂ, ਕਾਂਗਰਸ ਦਾ ਵਿਰੋਧ ਨਹੀਂ, ਅਸੀਂ ਤਾਂ ਪੰਜਾਬ 'ਚ ਲੋਕਾਂ ਦੇ ਨਾਲ ਆ। ਜੋ ਲੋਕ ਕਹਿਣਗੇ, ਪੰਜਾਬ ਦੇ ਲੋਕਾਂ ਨੂੰ ਜੇ ਆਮ ਆਦਮੀ ਪਾਰਟੀ ਪਸੰਦ ਹੈ, ਪੰਜਾਬ ਦੇ ਲੋਕਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਪਸੰਦ ਹੈ, ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਕੀਤੇ ਹੋਏ ਕੰਮ ਪਸੰਦ ਹੈ, ਅਤੇ ਅਸੀਂ ਭਗਵੰਤ ਮਾਨ ਜੀ ਦੇ ਹੀ ਨਾਲ ਲੋਕ ਚੱਲਦੇ ਅਤੇ ਅਸੀਂ ਉਹਨਾਂ ਦੇ ਸੇਵਾਦਾਰ ਹਾਂ।
ਨਹੀਂ, ਕਾਂਗਰਸ ਦਾ ਜੇ ਵਿਰੋਧ ਨਹੀਂ ਕਰ ਰਹੇ, ਇੱਥੇ ਵੀ ਗਠਬੰਧਨ ਕਰ ਲੈਂਦੇ।
ਮੈਂ ਬੀ ਜੇ ਪੀ ਦੀ ਮੈਂ ਬੀ ਜੇ ਪੀ ਦੀ ਗੱਲ ਸੁਣਾਉਂਦਾ। ਬੀ ਜੇ ਪੀ ਦੇ ਹੁਣ ਦੇਖੋ, ਜਿਹੜੇ ਕੱਚੇ ਮਕਾਨਾਂ ਵਾਲੀ ਸਾਈਡ ਉਹ ਇਹ ਬੰਦ ਕਰ ਦਿੰਦਾ। ਅੱਠ ਹਜ਼ਾਰ ਕਰੋੜ ਰੁਪਈਆ ਸਾਡਾ ਜਿਹੜਾ ਆਰ ਡੀ ਐਫ ਦਾ ਉਹ ਰੋਕ ਲਿਆ ਇਹਨਾਂ ਨੇ। ਸੋ ਸਹੀ ਕੋਈ ਭੀਖ ਥੋੜ੍ਹੀ ਮੰਗਣੇ, ਸਾਡੇ ਪੰਜਾਬ ਦੇ ਲੋਕਾਂ ਦਾ ਦਿੱਤਾ ਹੋਇਆ ਟੈਕਸ ਹੈ। ਉਹ ਹਰ ਤਰ੍ਹਾਂ ਵਿਤਕਰਾ, ਸਾਡੀਆਂ ਪੰਜਾਬ ਦੀਆਂ ਝਾਕੀਆਂ, ਸ਼ਹੀਦਾਂ ਨੇ ਕੁਰਬਾਨੀਆਂ ਕੀਤੀਆਂ, ਉਹ ਝਾਕੀਆਂ ਛੱਬੀ ਜਨਵਰੀ ਨੂੰ ਦਿਖਾਈਆਂ। ਕਿਉਂ ਨਹੀਂ ਦਿਖਾਈਆਂ? ਪੰਜਾਬ ਨਾਲ ਵਿਤਕਰਾ, ਉਹਨੂੰ ਪੰਜਾਬ ਨਾਲ ਨਫ਼ਰਤ ਹੈ। ਉਹ ਪੰਜਾਬ ਦੇ ਬਾਰੇ ਹਮੇਸ਼ਾ ਮਾੜਾ ਬੋਲਦਾ। ਆਮ ਆਦਮੀ ਪਾਰਟੀ ਤੋਂ ਡਰ ਲੱਗਦਾ ਕਿ ਬਹੁਤ ਹੈਵੀ ਹੋ ਰਹੀ ਹੈ। ਗਠਬੰਧਨ ਕੀਤਾ, ਇੰਡੀਆ ਗਠਬੰਧਨ ਕੀਤਾ, ਜਿਹੜੇ ਜਿਹੜੇ ਸਟੇਟਾਂ 'ਚ ਹੋਇਆ ਉੱਥੇ ਦੇਖੋ ਪ- ਪਾਰਟੀ ਨੇ ਉਹਨਾਂ ਦੇ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਅਸੀਂ ਚਾਹੁੰਦੇ ਹਾਂ ਆਮ ਆਦਮੀ ਪਾਰਟੀ ਨੂੰ, ਸਾਰੇ ਵਰਕਰ ਹਰ ਚਾਹੁੰਦਾ, ਕਹਿੰਦੇ ਵੀ ਅਸੀਂ ਆਪ ਜਿੱਤਣੇ ਤੇਰਾਂ।
ਪੰਜਾਬ 'ਚ ਕਿਉਂ ਨਹੀਂ ਹੋਇਆ? ਗੁਜਰਾਤ 'ਚ ਤੁਸੀਂ ਕਰ ਲਿਆ, ਦਿੱਲੀ 'ਚ ਤੁਸੀਂ ਕਰ ਲਿਆ, ਹਰਿਆਣਾ 'ਚ ਤੁਸੀਂ ਕਰ ਲਿਆ, ਗੋਆ 'ਚ ਤੁਸੀਂ ਕਰ ਲਿਆ, ਪੰਜਾਬ 'ਚ ਵੀ ਕਰ ਲੈਂਦੇ।
ਸਾਡੀ ਹਾਈ ਕਮਾਂਡ ਦਾ ਜੋ ਹੋਇਆ ਫੈਸਲਾ, ਅਸੀਂ ਉਹਦੇ ਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ। ਜੋ ਹਾਈ ਕਮਾਂਡ ਨੇ ਉੱਥੇ ਕੀਤਾ, ਉਹਨਾਂ ਨੂੰ ਪਤਾ ਨਹੀਂ ਕਿਉਂ ਕੀਤਾ, ਕੀ ਕਾਰਨ ਰਿਹਾ, ਪਰ ਪੰਜਾਬ ਦੇ ਵਿੱਚ ਅਸੀਂ ਪੰਜਾਬੀ ਬੈਠੇ ਹਾਂ, ਪੰਜਾਬ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਨਾਲ ਹੈ ਪੂਰਾ ਪੰਜਾਬ।
ਜੇ ਤੇਰਾਂ ਦੀ ਤੇਰਾਂ ਸੀਟਾਂ ਜਿੱਤ ਗਈਆਂ, ਮੰਨ ਲਓ ਤੁਹਾਡਾ ਇੰਡੀਆ ਗਠਬੰਧਨ ਦਾ ਪ੍ਰਧਾਨ ਮੰਤਰੀ ਬਣ ਗਿਆ, ਤੁਸੀਂ ਸਪੋਰਟ ਕਰ ਦੇਣੀ ਉਹ ਤੇ ਤੇਰਾਂ ਦੀ ਤੇਰਾਂ ਤੁਸੀਂ ਅੱਗੇ ਦੇ ਦੇਣੀ ਇੰਡੀਆ ਗਠਬੰਧਨ ਨੂੰ।
ਨਾ, ਤੇਰਾਂ ਦੇ ਤੇਰਾਂ ਵਿਧਾਨ ਸਭਾ ਲੋਕ ਸਭਾ 'ਚ ਜਾ ਕੇ ਜਿਹੜੇ ਜਿਹੜੇ ਉੱਥੇ ਰੌਲਾ ਪਾਉਣਗੇ।
ਤੇ ਦੋਗੇ ਤਾਂ ਉਹਨਾਂ ਨੂੰ ਹੀ।
ਨਹੀਂ, ਪੰਜਾਬ ਦੇ ਲਈ ਰੌਲਾ ਪਾਉਣਗੇ ਨਾ, ਤੇਰਾਂ ਦੇ ਤੇਰਾਂ ਪੰਜਾਬ 'ਚ ਹੀ ਲਿਆਉਣਗੇ। ਹੁਣ ਪੰਜਾਬ 'ਚ ਬੋਲਣ ਵਾਲਾ ਪੰਜਾਬ ਦੇ ਪੰਜਾਬ ਦੇ ਲੋਕਾਂ ਲਈ ਬੋਲਣ ਵਾਲਾ ਇੱਕ ਹੈ ਸਾਡੇ ਕੋਲ, ਹੁਣ ਤੇਰਾਂ ਹੋ ਜਾਣਗੇ।
ਅਗਰ ਮੁੱਖ ਮੰਤਰੀ, ਸੌਰੀ, ਨਹੀਂ, ਮੇਰੀ ਗੱਲ ਨਹੀਂ
ਜਿਹੜਾ ਜਿਹੜਾ ਆਰਡੀਐਫ ਫੰਡ ਰੋਕ ਲਿਆ ਅੱਠ ਹਜ਼ਾਰ ਕਰੋੜ, ਫਿਰ ਰੁਕਣ ਨਹੀਂ ਨਾ ਦੇਵਾਂਗੇ।
ਨਹੀਂ ਦੇਖੋ, ਬਿਲਕੁਲ ਨਹੀਂ ਰੁਕੂਗਾ, ਕਿਉਂਕਿ ਤੁਹਾਡਾ ਗਠਬੰਧਨ ਦਾ ਤੁਹਾਡੇ ਗਠਬੰਧਨ ਦਾ ਪ੍ਰਧਾਨ ਮੰਤਰੀ ਬਣ ਗਿਆ, ਚਾਹੇ ਮਮਤਾ ਬੈਨਰਜੀ ਬਣੇ, ਚਾਹੇ ਚਾਹੇ ਰਾਹੁਲ ਗਾਂਧੀ ਬਣੇ, ਚਾਹੇ ਅਰਵਿੰਦ ਕੇਜਰੀਵਾਲ ਬਣੇ, ਤੁਸੀਂ ਵੀ ਤਾਂ ਤੇਰਾਂ ਦੇ ਤੇਰਾਂ ਉੱਥੇ ਸਪੋਰਟ ਕਰ ਦੋਗੇ।
ਜਦੋਂ- ਜਦੋਂ ਅੱਠ- ਤੇਰਾਂ- ਤੇਰਾਂ ਤੇਰਾਂ- ਮੈਂ ਕਹਿੰਦਾ ਤੁਹਾਡੇ ਮੂੰਹ ਘਿਓ ਸ਼ੱਕਰ ਵੀ, ਪ੍ਰਮਾਤਮਾ ਤੁਹਾਡਾ ਬੋਲ ਸੱਚਾ ਹੋ ਜੇ, ਪ੍ਰਧਾਨ ਮੰਤਰੀ ਬਣਨਾ ਚਾਹੀਦਾ।
ਚਾਹੇ ਰਾਹੁਲ ਗਾਂਧੀ ਬਣ ਜਾਵੇ, ਸਪੋਰਟ ਕਰ ਦੋਗੇ?
ਮੈਂ ਕਿਹਾ ਪੂਰਾ ਪਰ ਕਰੋ, ਜਿਹੜਾ ਜਿਹੜਾ ਆਪਣਾ ਧੱਕਾ ਚਲਾ ਰਿਹਾ ਈਡੀ ਦੇ ਡਰਾ ਤੇ ਪੂਰੇ ਹਿੰਦੁਸਤਾਨ 'ਚ, ਜਿਹੜਾ ਲੁੱਟ ਰਿਹਾ, ਲੋਕਾਂ ਨੂੰ ਡਰਾ ਰਿਹਾ, ਉਹ ਲਾਉਣਾ ਚਾਹੀਦਾ। ਚਾਹੇ ਕੋਈ ਬਣ ਜਾਵੇ, ਇੱਕ ਵਾਰ ਉਹਨੂੰ ਨੱਥ ਲਾਉਣਾ ਬਹੁਤ ਜ਼ਰੂਰੀ ਹੈ। ਲੋਕਾਂ ਨੂੰ ਲੁੱਟ ਰਿਹਾ। ਜੇ ਤੁਸੀਂ ਇਸ ਵਾਰ ਵੀ ਲੋਕਾਂ ਨੇ ਬਣਾ ਤਾ ਉਹਨੂੰ, ਤੇ ਦੁਬਾਰਾ ਇਲੈਕਸ਼ਨ ਨਹੀਂ ਹੋਣ ਦੇਣੀ ਉਹਨੇ। ਉਹ ਮਤਲਬ ਪੂਰਾ ਹੰਕਾਰੀ ਦੇ ਤਰੀਕੇ ਨਾਲ ਚੱਲ ਰਿਹਾ, ਡਰਾ ਕੇ ਚੱਲ ਰਿਹਾ, ਈਡੀ ਦਾ ਡਰਾ, ਫਲਾਨਾ ਲੁੱਟ ਲਓ, ਫਲਾਨਾ ਕਰ ਲਓ। ਜਿਹੜੇ ਆਪਣੇ ਬੰਦੇ ਨੂੰ ਪੰਜ- ਹਿੰਦੁਸਤਾਨ ਦਾ ਲੁਟਾ ਲੁਟਾ ਕੇ ਬਾਹਰ ਭੇਜੀ ਜਾਂਦਾ, ਮਾਫ ਕਰੀ ਜਾ ਰਿਹਾ, ਕਰਜ਼ੇ ਮਾਫ ਕਰੀ ਜਾ ਰਿਹਾ, ਉਹ ਅੰਬਾਨੀਆਂ ਅਡਾਨੀਆਂ ਦਾ ਸੇਵਾਦਾਰ ਆ, ਉਹਨਾਂ ਦੇ ਲਈ ਪੰਜ- ਹਿੰਦੁਸਤਾਨ ਨੂੰ ਚਲਾ ਰਿਹਾ। ਪਰ ਜਿਹੜੀ ਹੁਣ ਜਿਹੜੀ ਸਰਕਾਰ ਬਣੂਗੀ, ਹਿੰਦੁਸਤਾਨ ਦੇ ਲੋਕਾਂ ਲਈ ਬਣੂਗੀ, ਹਿੰਦੁਸਤਾਨ ਦੇ ਲੋਕਾਂ ਦੇ ਸੇਵਾਦਾਰ ਬਣ ਕੇ ਹਿੰਦੁਸਤਾਨ ਦੀ ਤਰੱਕੀ ਲਈ ਬਣੂਗੀ। ਮੋਦੀ ਸਾਹਿਬ ਨੇ ਨਹੀਂ ਤਾਂ ਹਿੰਦੁਸਤਾਨ ਦਾ ਜੋ ਹਾਲ ਕਰਨਾ, ਜੋ ਪੰਜਾਬ ਨੂੰ ਜਿਵੇਂ ਲੁੱਟ ਰਿਹਾ ਹੋਵੇ, ਹਰ ਜਗ੍ਹਾ 'ਤੇ, ਆਮ ਦਿੱਲੀ 'ਚ ਨੁਕਸਾਨ ਕਰ ਰਿਹਾ, ਪੂਰੇ ਹਿੰਦੁਸਤਾਨ 'ਚ ਕਰ ਰਿਹਾ, ਅਤੇ ਉਹਦੇ ਲਈ ਇੰਡੀਆ ਗਠਬੰਧਨ ਹੋਇਆ ਕਿ ਜਿਹੜਾ ਮੋਦੀ ਸਾਹਿਬ ਹੈ ਇਹਨੂੰ ਲਾਉਣ।
ਉਹੀ ਤਾਂ ਬੀਜੇਪੀ ਕਹਿ ਰਹੀ ਹੈ ਕਿ ਜਦੋਂ ਉੱਥੇ ਗਠਬੰਧਨ ਹੋ ਗਿਆ, ਇੱਥੇ ਕਿਉਂ ਨਹੀਂ? ਜੇ ਤੁਸੀਂ ਮੰਨ ਲਓ ਚੰਡੀਗੜ੍ਹ 'ਚ ਚੰਡੀਗੜ੍ਹ 'ਚ ਸਾਂਝਾ ਤੁਸੀਂ ਮੇਅਰ ਬਣਾ ਲਿਆ, ਤੇ ਫਿਰ ਪੰਜਾਬ 'ਚ ਕੀ ਪ੍ਰੋਬਲਮ ਸੀ?
ਬੀਜੇਪੀ ਜੇ ਦੇਖੋ ਵੀ ਜੇ ਚੰਡੀਗੜ੍ਹ ਦੇ ਵਿੱਚ ਉਹਨੇ ਕਿੰਨਾ ਧੱਕਾ ਕੀਤਾ ਪੂਰੇ ਹਿੰਦੁਸਤਾਨ ਦੇ ਲੋਕਾਂ
ਚਲੋ ਅਸੀਂ ਮੰਨ ਲਿਆ ਧੱਕਾ ਕੀਤਾ ਹੈ, ਅਸੀਂ ਤਾਂ ਮੰਨ ਲਿਆ।
ਅਸੀਂ ਤਾਂ ਉਹਨੂੰ ਲਾਉਣਾ ਯਾਰ, ਅਸੀਂ ਤਾਂ ਮੋਦੀ ਨੂੰ ਲਾਉਣਾ, ਕੁਝ ਵੀ ਕਰਨਾ ਪਵੇ ਉਹਨੂੰ ਲਾਉਣਾ।
ਗਠਬੰਧਨ ਠੀਕ ਹੈ ਤੁਹਾਡੇ ਸਾਹਮਣੇ?
ਮੈਂ ਕਿਹਾ ਸਭ ਕੁਝ ਠੀਕ ਆ, ਉਹਨੂੰ ਲਾਉਣਾ, ਜੋ ਮਰਜ਼ੀ ਕਰਨਾ ਪਵੇ ਉਹਨੂੰ ਮੋਦੀ ਨੂੰ ਲਾਉਣਾ।
ਮਿਹਰਬਾਨੀ ਜੀ। ਕਿਤੇ ਨਾ ਕਿਤੇ ਇੱਕ ਗੱਲ ਕਹੀ ਹੈ ਕਿ ਅਸੀਂ ਨਰਿੰਦਰ ਮੋਦੀ ਨੂੰ ਪਰਾਸਤ ਕਰਨਾ ਹੈ। ਉਹਦੇ ਲਈ ਸਾਨੂੰ ਕਿਸੇ ਨਾਲ ਵੀ ਗਠਬੰਧਨ ਕਰਨਾ ਪਵੇ ਤਾਂ ਜ਼ਰੂਰ ਕਰਾਂਗੇ, ਕਿਉਂਕਿ ਇਹ ਹਿੰਦੁਸਤਾਨ ਦੇ ਹਿੱਤ ਦੀ ਗੱਲ ਹੈ। ਬਿਲਕੁਲ ਜੀ, ਤੁਸੀਂ ਮਤਦਾਤਾ ਹੋ, ਮਤ ਦਾ ਦਾਨ ਕਰਨਾ ਇਸ ਵਾਰ। ਇਸ ਕਰਕੇ ਤੁਸੀਂ ਕਿਤੇ ਵੀ ਹੋ, ਚਾਹੇ ਪੰਜਾਬ 'ਚ ਹੋ, ਹਰਿਆਣਾ ਹੋ, ਹਿਮਾਚਲ ਹੋ, ਗੋਆ ਹੋ, ਹਮੇਸ਼ਾ ਉਸ ਕੈਂਡੀਡੇਟ ਨੂੰ ਚੁਣਿਓ ਤੁਹਾਨੂੰ ਲੱਗਦਾ ਹੋਵੇ ਜਿਹੜਾ ਕੈਂਡੀਡੇਟ ਜਨਤਾ ਲਈ ਖੜਾ ਹੈ ਤੇ ਜਨਤਾ ਦੇ ਹਮੇਸ਼ਾ ਕੰਮ ਆਉਂਦਾ। ਬਿਲਕੁਲ ਜੀ, ਕਿਉਂਕਿ ਇਹ ਤਾਂ ਗੱਲ ਪੱਕੀ ਹੈ ਕਿ ਰਾਜਨੀਤੀ 'ਚ ਕੌਣ ਦੁਸ਼ਮਣ ਦੋਸਤ ਹੋ ਜਾਵੇ, ਇਹ ਪਤਾ ਨਹੀਂ ਹੈ, ਕਿਉਂਕਿ ਇਹਨਾਂ ਨੇ ਕਾਂਗਰਸ ਨੂੰ ਹੀ ਹਰਾਇਆ ਸੀਗਾ ਜੋ ਦੁਬਾਰਾ ਇਹਨਾਂ ਨੇ ਸਰਕਾਰ ਲੈ ਕੇ ਆਏ ਨੇ। ਲੇਕਿਨ ਹੁਣ ਕਹਿ ਰਹੇ ਨੇ ਕਿ ਮੋਦੀ ਨੂੰ ਹਰਾਣਾ ਹੈ, ਇਸ ਕਰਕੇ ਕਾਂਗਰਸ ਨਾਲ ਸਾਰਾ ਪੰਜ ਰਾਜਾਂ ਵਿੱਚ ਗਠਬੰਧਨ, ਹਾਲਾਂਕਿ ਪੰਜਾਬ 'ਚ ਨਹੀਂ ਹੈ। ਚਲੋ, ਪੰਜਾਬ 'ਚ ਹੁਣ ਕੀ ਫੈਸਲਾ ਜਾਂ ਪੰਜਾਬ ਦੀ ਜਨਤਾ ਕੀ ਫਤਵਾ ਦਿੰਦੀ ਹੈ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਪਰ ਐਮਪੀ ਇਲੈਕਸ਼ਨ ਲਈ ਸਾਰੇ ਦਲਾਂ ਨੇ ਕਮਰ ਕੱਸ ਲਈ ਹੈ। ਇੱਕ ਵਾਰ ਬਹੁਤ ਬਹੁਤ ਦੁਬਾਰਾ ਮਿਹਰਬਾਨੀ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ।
ਧੰਨਵਾਦ ਜੀ।
ਪ੍ਰੋਗਰਾਮ ਚੱਲੂਗਾ ਤੇ ਕਮੈਂਟਸ ਜ਼ਰੂਰ ਕਰਿਓ, ਵਿਚਾਰਧਾਰਾ ਜ਼ਰੂਰ ਸਾਂਝੀ ਕਰਿਓ। ਜੋ ਕੁਝ ਕਿਹਾ ਹੈ, ਤੁਸੀਂ ਇਹਨਾਂ ਨਾਲ ਸਹਿਮਤ ਹੋ ਕਿ ਅਸਹਿਮਤ ਹੋ, ਆਪਣੇ ਵਿਚਾਰ ਜ਼ਰੂਰ ਰੱਖਿਓ। ਹੁਣ ਮੈਨੂੰ ਆਗਿਆ ਦਿਓ, Ludhiana ਲਾਈਵ ਤੋਂ ਮੈਂ ਵਿਦਾ ਲੈਣਾ, ਅਰਵਿੰਦਰ ਸਨਾਨਾ।